ਅੱਜ ਆਪਾਂ ਲੈ ਕੇ ਆਏ ਹਾਂ ਜੀ ਗੁਆਰੇ ਦੀਆਂ ਫਲੀਆਂ ਦੀ ਸਬਜ਼ੀ। ਤੇ ਇਸ ਤਰ੍ਹਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਲੈਣਾ, ਜਿਹੜਾ ਨੱਕੇ ਜਿਹੇ ਇਹਨਾਂ ਦੇ ਇਹ ਲਾਹ ਦੇਣੇ ਆ ਜੀ। ਜਿਵੇਂ ਦੇਖ ਰਹੇ ਹੋ ਤੁਸੀਂ ਹੈ ਨਾ, ਇੱਕ ਲੱਗਿਆ ਹੋਇਆ, ਇਹਨੂੰ ਵੀ ਲਾਹ ਦੇਣਾ ਜੀ। ਤੇ ਬਾਅਦ 'ਚ ਇਹਨਾਂ ਨੂੰ ਬਰੀਕ ਬਰੀਕ ਸੋਇਆਬੀਨ ਦੀਆਂ ਫਲੀਆਂ ਵਾਂਗੂ ਕੱਟ ਲੈਣਾ ਜੀ। ਫਿਰ ਇਸ ਤਰ੍ਹਾਂ ਕੱਟ ਲੈਣਾ ਇਹਨਾਂ ਨੂੰ ਜੀ। ਤੇ ਇਹਨਾਂ ਨੂੰ ਐਂ ਕੱਟਣਾ ਜੀ ਬਰੀਕ ਬਰੀਕ। ਜੇ ਆਪਾਂ ਸਾਰੀ ਦਿਖਾਉਂਦੇ ਹਾਂ ਫਿਰ ਵੀਡੀਓ ਲੰਮੀ ਬਾਹਲੀ ਬਣ ਜਾਂਦੀ ਹੈ, ਇਸ ਕਰਕੇ ਥੋੜ੍ਹੀ ਸਕਿੱਪ ਕੀਤੀ ਹੋਈ ਹੈ। ਤੇ ਇਸ ਤਰ੍ਹਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਲੈਣਾ। ਲਓ ਜੀ, ਫਲੀਆਂ ਕੱਟ ਕੇ ਤਿਆਰ ਆ ਨਿੱਕੀਆਂ ਨਿੱਕੀਆਂ। ਤੇ ਆਹ ਲਓ, ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਕੱਟ ਲੈਣੀਆਂ, ਠੀਕ ਹੈ ਜੀ। ਤੇ ਇਹਨਾਂ ਨੂੰ ਪਾਣੀ 'ਚ ਪਾ ਕੇ ਤੇ ਕੁਝ ਦੇਰ ਵਾਸਤੇ ਇੱਦਾਂ ਰੱਖ ਦੇਣਾ, ਤਾਂ ਜੋ ਇਹਨਾਂ 'ਤੇ ਜੇ ਕੋਈ ਡਸਟ ਜੰਮੀ ਹੋਈ ਹੈ ਤੇ ਉਹ ਲਹਿ ਜੇ, ਸਾਫ਼ ਹੋ ਜਾਣ ਇਹ ਚੰਗੀ ਤਰ੍ਹਾਂ। ਇਹਦੇ ਵਿੱਚ ਜੋ ਆਪਾਂ ਮਸਾਲੇ ਪਾਉਣੇ ਆ, ਜਾਂ ਜਿਵੇਂ 6 ਤੋਂ 7 ਪਿਆਜ਼ ਪਾ ਲਓ, 3-4 ਮਿਰਚਾਂ, 8-10 ਕਲੀਆਂ ਲਸਣ ਦੀਆਂ ਤੇ ਥੋੜ੍ਹਾ ਜਿਹਾ ਅਦਰਕ। ਬਾਕੀ ਤੁਸੀਂ ਸਵਾਦ ਅਨੁਸਾਰ ਆਪਦੀ ਮਰਜ਼ੀ ਦੀ ਕੋਈ ਹੋਰ ਆਈਟਮ ਵੀ ਪਾ ਸਕਦੇ ਹੋ। ਇਹਨਾਂ ਚੀਜ਼ਾਂ ਨੂੰ ਤੁਸੀਂ ਲੰਮੀਆਂ ਲੰਮੀਆਂ ਕੱਟ ਕੇ ਵੀ ਪਾ ਸਕਦੇ ਹੋ, ਕੁੰਡੇ 'ਚ ਕੁੱਟ ਕੇ ਵੀ ਤੇ ਮੈਕਸੀ 'ਚ ਤੇ ਮਿਕਸ ਕਰਕੇ ਵੀ, ਬਾਕੀ ਉਹ ਤੁਹਾਡੀ ਚੋਇਸ ਹੈ ਜੀ। ਲਓ ਜੀ, ਆਪਾਂ ਲਸਣ, ਪਿਆਜ਼, ਅਦਰਕ, ਹਰੀ ਮਿਰਚ ਛੋਟੇ ਛੋਟੇ ਪੀਸਾਂ 'ਚ ਲਿਆ ਕੱਟ। ਹੁਣ ਆਪਾਂ ਹੁੰਦੇ ਹਾਂ ਕੜਾਹੀ ਵਾਲੇ ਪਾਸੇ। ਲੋੜ ਅਨੁਸਾਰ ਤੁਸੀਂ ਸਰ੍ਹੋਂ ਦਾ ਤੇਲ ਪਾ ਲਿਓ, ਅਸੀਂ ਇੱਕ ਕੜਛੀ ਪਾਈ ਇਹਦੇ 'ਚ। ਲਓ ਜੀ, ਆਪਣਾ ਤੇਲ ਗਰਮ ਹੋ ਚੁੱਕਿਆ ਜੀ। ਹੁਣ ਇਹਦੇ 'ਚ ਜੀਰਾ ਪਾਵਾਂਗੇ ਜੀ ਥੋੜ੍ਹਾ ਜਿਹਾ, ਤੇ ਕੱਟਿਆ ਹੋਇਆ ਪਿਆਜ਼, ਹਰੀ ਮਿਰਚ, ਲਸਣ। ਤੇ ਉਹਨੂੰ 3-4 ਮਿੰਟ ਤੱਕ ਭੁੰਨਾਂਗੇ। ਜਦੋਂ ਇਹਦੇ 'ਚੋਂ ਹਲਕੀ ਜਿਹੀ ਖੁਸ਼ਬੂ ਆਉਣ ਲੱਗ ਜਾਵੇ, ਉਦੋਂ ਇਹਦੇ 'ਚ ਮਸਾਲੇ ਪਾਵਾਂਗੇ। ਲਓ ਜੀ, ਪਿਆਜ਼ ਤੇ ਬਾਕੀ ਮਟੀਰੀਅਲ ਹਲਕਾ ਜਿਹਾ ਬਰਾਊਨ ਹੋ ਗਿਆ ਜੀ ਤੇ ਇਹਦੇ 'ਚੋਂ ਖੁਸ਼ਬੂ ਆਉਣ ਲੱਗ ਪਈ ਹੈ ਹਲਕੀ ਹਲਕੀ ਜੀ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਜੀ ਮਸਾਲੇ। ਇਹਦੇ ਵਿੱਚ ਆਪਾਂ ਲਾਲ ਮਿਰਚ, ਹਲਦੀ ਤੇ ਸਵਾਦ ਅਨੁਸਾਰ ਲੂਣ ਪਾਇਆ। ਇਹ ਇੱਕ ਦੇਸੀ ਸਟਾਈਲ ਗੁਆਰਾ ਫਲੀ ਹੈ, ਇਸ ਕਰਕੇ ਬਹੁਤੇ ਗਰਮ ਮਸਾਲੇ ਨਹੀਂ ਪਾਏ ਇਹਦੇ 'ਚ। ਜਦੋਂ ਆਪਣਾ ਮਸਾਲਾ ਭੁੱਜ ਜਾਵੇ, ਹਲਕਾ ਜਿਹਾ ਇਸ ਤਰ੍ਹਾਂ ਬਣ ਜਾਵੇ, ਫਿਰ ਆਪਾਂ ਇਹਦੇ 'ਚ ਫਲੀਆਂ ਮਿਲਾ ਦਾਂਗੇ।
ਚੰਗੀ ਤਰ੍ਹਾਂ ਇਹਨਾਂ ਨੂੰ ਰਲਾ ਦੇਣਾ ਜੀ, ਮਿਕਸ ਕਰ ਦੇਣਾ ਤਾਂ ਜੋ ਮਸਾਲਾ ਇਹਨਾਂ ਨਾਲ ਚੰਗੀ ਤਰ੍ਹਾਂ ਲੱਗ ਜਾਵੇ। ਤੇ 8 ਤੋਂ 10 ਮਿੰਟ ਇਹਨਾਂ ਨੂੰ ਪਕਾਉਣਾ ਜੀ ਫੁੱਲ ਆਂਚ ਤੇ ਜੀ। ਦੇਸੀ ਸਟਾਈਲ ਗੁਆਰਾ ਫਲੀ ਆ। ਇਹਨੂੰ ਢੱਕ ਕੇ 10 ਤੋਂ 15 ਮਿੰਟ ਪਕਾਉਣਾ, ਪਰ ਵਿੱਚ ਵਿੱਚ ਦੇਖਦੇ ਰਹੋ। ਲਓ ਜੀ, ਮਸਾਲਿਆਂ ਦੀ ਤੇ ਫਲੀਆਂ ਦੀ ਹਲਕੀ ਜਿਹੀ ਖੁਸ਼ਬੂ ਆਉਣ ਲੱਗ ਪਈ ਹੈ ਜੀ। ਤੇ ਇਹ 5 ਮਿੰਟ ਹੋਰ ਲੱਗਣਗੇ। 5 ਮਿੰਟ ਤੁਸੀਂ ਸੇਕਾ ਲਵਾ ਕੇ ਤੇ ਇਹਨਾਂ ਨੂੰ ਲਾਹ ਲੈਣਾ। ਜਦੋਂ ਇਹਨਾਂ 'ਚੋਂ ਪਾਣੀ ਸੁੱਕ ਜਾਵੇ, ਫਿਰ ਹਲਕੀ ਜਿਹੀ ਅੱਗ ਤੇ ਇਹਨਾਂ ਨੂੰ ਪਕਾਉਣਾ ਜੀ। ਤੇ ਦੇਖ ਲਓ ਇਹ ਤੁਸੀਂ ਰੰਗ ਇਹ ਇਹਨਾਂ ਨੇ ਰਿੱਝਣ ਵਾਲਾ, ਪੱਕਣ ਵਾਲੀ ਹੁਣ ਤਿਆਰ ਆ ਤੇ ਰੰਗ ਬਦਲਣਾ ਸ਼ੁਰੂ ਕਰਤਾ ਜੀ। ਲਓ ਜੀ, ਆਪਣੀ ਗੁਆਰਾ ਫਲੀ ਪੱਕ ਕੇ ਤਿਆਰ ਤੇ ਸਰਵ ਕਰੋ ਗਰਮ ਗਰਮ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰ ਦਿਓ। ਧੰਨਵਾਦ ਸਾਰਿਆਂ ਦਾ ਜੀ।